ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਮੇਰੇ ਆਪਣੇ ਪਿੰਡ ਤੋਂ, ਪਿੰਡ ਨੰਗਲ। ਨੰਗਲ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਦੋਨੇ ਸ਼ਹਿਰ ਲਗਭਗ ਸੇਮ ਜੀ ਦੂਰੀ ਤੇ ਆ, 10 ਤੋਂ 12 ਕਿਲੋਮੀਟਰ ਕੋਟਕਪੂਰਾ ਸਾਨੂੰ ਪੈ ਜਾਂਦਾ ਤੇ ਇੰਨਾ ਕੀ ਫਰੀਦਕੋਟ ਸ਼ਹਿਰ ਇੱਥੋਂ ਦੂਰ ਹੈਗਾ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਦੱਸੋ ਬਾਈ ਗਾਵਾਂ ਤੇ ਵਹਿੜਾਂ ਸਾਂਭਦਾ, ਸਾਰਾ ਬਰਾਂਡਾ ਭਰਿਆ ਹੀ ਦਿਸੂਗਾ ਕਿਉਂਕਿ ਇਹਨਾਂ ਦਾ ਇੱਕ ਡੇਅਰੀ ਫਾਰਮ ਹੀ ਹੈ ਇੱਥੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸਿਆਲ ਆ ਜਾਣਾ ਜਾਂ ਹੋਰ 10-15 ਦਿਨਾਂ ਤੋਂ ਬਾਈ ਕੋਲ ਪ੍ਰੋਪਰ ਸ਼ੈੱਡ ਜਿਹੜਾ ਇੱਕ ਡੇਅਰੀ ਫਾਰਮਾਂ ਦਾ ਹੁੰਦਾ, ਉਹ ਸ਼ੈੱਡ ਬਾਈ ਨੇ ਪਾਉਣਾ ਸ਼ੁਰੂ ਕਰਨਾ। ਰਸ਼ ਜ਼ਿਆਦਾ ਹੈ ਤਾਂ ਸੋਚਿਆ ਵੀ ਤਿੰਨ ਗੱਭਣ ਵਹਿੜਾਂ ਜਿਹੜੀਆਂ ਉਹ ਪਹਿਲਾਂ ਹੀ ਵੇਚ ਦਿੰਦੇ ਆ, ਕਿਉਂਕਿ ਜਦੋਂ ਸ਼ੈੱਡ ਪਾਉਣ ਲੱਗੇ ਉਦੋਂ ਪਸ਼ੂ ਅਲੱਗ ਜਗ੍ਹਾ ਤੇ ਐਡਜਸਟ ਕਰਨੇ ਪੈਣੇ ਆ, ਸ਼ਿਫਟ ਕਰਨੇ ਪੈਣੇ ਆ। ਸੋ ਤਿੰਨੇ ਵਹਿੜਾਂ ਗੱਭਣ ਹੈ। ਗੱਭਣ ਕਿੰਨੇ ਚਿਰ ਦੀਆਂ ਬਾਈ ਦੱਸ ਦੂਗਾ, ਪਰ ਲਿਜਾਣ ਵਾਲੇ ਵੀਰ ਨੂੰ ਬੇਨਤੀ ਹੈ ਵੀ ਆਪਦਾ ਡਾਕਟਰ ਵੀਰ ਨਾਲ ਲਿਆਇਓ ਤੇ ਚੈੱਕ ਕਰਾ ਕੇ ਲਿਜਾਇਓ ਵੀ ਐਕਚੁਅਲ ਦੇ ਵਿੱਚ ਅਸੀਂ ਜਿੰਨਾ ਤੁਹਾਨੂੰ ਟਾਈਮ ਦੱਸਦੇ ਹਾਂ ਓਨੇ ਟਾਈਮ ਦੀਆਂ ਹੀ ਇਹ ਗੱਭਣ ਆ ਜਾਂ ਓਨਾ ਟਾਈਮ ਹੀ ਇਹਨਾਂ ਦਾ ਬਾਕੀ ਹੈ, ਕਿਉਂਕਿ ਪਸ਼ੂ ਵੱਧ ਘੱਟ ਦਿਨ ਲੈ ਜਾਂਦਾ, ਫਿਰ ਕਈ ਵਾਰਾਂ ਕੁਛ ਕੁ ਵੀਰਾਂ ਨੂੰ ਉਸ ਚੀਜ਼ ਦੀ ਘਬਰਾਹਟ ਹੁੰਦੀ ਹੈ। ਸੋ ਬਿਹਤਰ ਇਹੀ ਆ ਵੀ ਅਗਲੇ ਦੇ ਘਰੋਂ ਤਸੱਲੀ ਕੀਤੀ ਜਾਵੇ, ਨਿਰਖ ਪਰਖ ਕੀਤੀ ਜਾਵੇ, ਫਿਰ ਖਰੀਦਿਆ ਜਾਵੇ, ਉਹ ਚੰਗਾ ਹੁੰਦਾ। ਮਿਲਦੇ ਆ ਬਾਈ ਨੂੰ। ਰਣਜੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਰਣਜੀਤ, ਇਹ ਤਿੰਨ ਵਹਿੜਾਂ ਜਿਹੜੀਆਂ ਵੇਚਣੀਆਂ ਹੈ, ਰਸ਼ ਜ਼ਿਆਦਾ, ਸ਼ੈੱਡ ਕਦੋਂ ਸ਼ੁਰੂ ਕਰਨ ਲੱਗੇ?
ਹਾਂਜੀ,
ਸ਼ੈੱਡ
ਬਸ ਬਾਈ 10 ਕੁ ਦਿਨਾਂ ਤਾਈਂ, 10-12 ਦਿਨ ਬਸ ਬਾਕੀ ਹੈ।
10-12 ਦਿਨਾਂ ਤੱਕ ਮੇਰੇ ਖਿਆਲ ਪਿੱਲਰ ਤਾਂ ਛੇਤੀ ਕੱਢਣ ਲੱਗ।
ਹਾਂਜੀ ਹਾਂਜੀ ਹਾਂਜੀ।
ਅੱਛਾ, ਅੱਜ ਤਿੰਨ ਜਿਹੜੀਆਂ ਵੇਚਣੀਆਂ ਇਹਨਾਂ ਚੋਂ ਪਹਿਲੇ ਨੰਬਰ ਤੇ ਆ ਵਹਿੜ ਦੀ ਡਿਟੇਲ ਦੇ, ਇਹ ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਇਹ 4 ਮਹੀਨਿਆਂ ਦੀ ਹੈ ਜੀ, ਚੈੱਕ ਪਾਸ ਆਪਣੇ ਅਗਲਾ ਆਵੇ ਤੇ ਚੈੱਕ ਕਰਾ ਲਵੇ।
ਠੀਕ ਹੈ। ਅੱਛਾ, ਦੰਦੋਂ ਕਿਵੇਂ ਇਹ?
ਠੀਕ ਹੈ ਜੀ। ਦੰਦੋਂ ਇਹ ਖੀਰੀ ਹੈ ਜੀ, ਵਿਖਾ ਦਿੰਦੇ ਹਾਂ,
ਦੰਦ ਸੌਖੇ ਦਿਖਾ ਲੂ ਤਾਂ ਫੜ ਲਾ, ਜੇ ਨਹੀਂ ਤਾਂ ਦੋਸਤੋ ਦੰਦੋਂ ਇਹ ਖੀਰੀ ਹੈ। ਵੈਸੇ ਇਹਨਾਂ ਦੀ ਡੇਟ ਆਫ ਬਰਥ ਵੀ ਲਿਖੀ ਹੁੰਦੀ ਹੈ।
ਦੇਖ ਲਓ।
ਠੀਕ ਹੈ, ਓਕੇ।
ਸਾਰੀ ਵੈਕਸੀਨ ਹੋਈ ਵੀ ਹੈ ਜੀ, ਭੋਰਾ ਭੋਰਾ ਤਰੀਕ ਲੱਗੀ ਲਿਖੀ ਵੀ ਹੈ ਆਪਣੀ।
ਠੀਕ ਹੈ, ਜਦੋਂ ਵੈਕਸੀਨ ਕਰਾਈ ਉਹਦੀ ਵੀ ਤਰੀਕ ਲਿਖੀ,
ਬਰੂਸੀਲੋਸੋ ਦੀ ਵੀ ਲਿਖੀ ਵੀ ਆ ਕਦੋਂ ਹੋਈ ਹੈ, ਇਹਦੇ ਗਲ ਘੋਟੂ ਮੂੰਹ ਖੁਰਦੀ ਸਾਰੀ ਹੋਈ ਲਿਖੀ ਵੀ ਆ ਰਜਿਸਟਰ।
ਸਾਰੀ ਉਹ ਲਿਖਿਆ। ਅੱਛਾ, ਇਹ ਇਹਦਾ ਸੀਮਨ ਡਿਟੇਲ ਮਿਲ ਜੂਗੀ?
ਇਹ ਬਰੂਡ ਦੀ ਆਪ ਜੀ, ਇਹਦੇ 44 32 ਲੱਗਾ ਰਜਿਸਟਰ ਤੇ।
ਇਹ ਸੈਕਸਡ ਲੱਗਾ ਕਿ ਨਹੀਂ?
ਹਾਂ, ਰਜਿਸਟਰ ਤੇ ਲੱਗਿਆ ਵਾ।
ਇਹ ਸੈਕਸਡ ਆਇਆ ਜਾਂ ਦੂਜਾ ਹੀ ਹੈ ਟੀਕਾ?
ਨਹੀਂ, ਦੂਜਾ ਜੀ, ਸੈਕਸ਼ਨ ਨਾਰਮਲ ਆ 44 32।
ਨਾਰਮਲ ਹੀ ਹੈ। ਕੀ ਰੇਟ ਰੱਖਦਾ ਇਹਦਾ ਵੱਛੀ ਦਾ?
ਇਹਦਾ ਬਈ 80,000 ਰੁਪਏ ਦੀ ਆਪਾਂ ਦੇਣ ਲੈਣਾ।
ਦੋਸਤੋ 80,000 ਦੀ ਇਹ ਵੈੜ ਮਿਲ ਜੂਗੀ, ਸੀਮਨ ਡਿਟੇਲ ਸਾਰੀ ਮਿਲ ਜਾਣੀ ਹੈ, ਬਕਾਇਦਾ ਰਜਿਸਟਰ ਲੱਗਾ ਹੋਇਆ, ਉੱਤੋਂ ਸਾਰਾ ਡਾਟਾ ਮਿਲ ਜਾਣਾ। 4 ਮਹੀਨਿਆਂ ਦੀ ਚੈੱਕ ਪਾਸ ਹੈ। ਫੇਰ ਬੇਨਤੀ ਕਰ ਦਿੰਦੇ ਆ ਵੀ ਇੱਥੋਂ ਹੀ ਚੈੱਕ ਕਰਾ ਲਿਓ, ਬਾਅਦ ਚ ਕੋਈ ਲਾਂਭਾ ਨਹੀਂ ਲੈਣਾ। ਜਦੋਂ ਗੇਟ ਤੋਂ ਨਿਕਲ ਗਈ ਉਦੋਂ ਬਾਅਦ ਚ ਇਹ ਵੈੜ ਤੁਹਾਡੀ ਹੈ। ਇਹ ਇਸ ਕਰਕੇ ਗੱਲ ਕਹਿ ਰਿਹਾ ਕਿਉਂਕਿ ਪਿੰਡ ਦਾ ਕੰਮ ਹੈ, ਬਾਅਦ ਚ ਕੋਈ ਭਰਾ ਕਵੇ, ਕਿਉਂਕਿ ਗਾਵਾਂ ਦੇ ਮਾਮਲੇ 'ਚ ਜਿੰਨੀ ਤਸੱਲੀ ਕੀਤੀ ਜਾਵੇ ਉਨੀ ਚੰਗੀ ਹੁੰਦੀ ਹੈ, ਸਾਂਭ ਸੰਭਾਲ ਤੇ ਡਿਪੈਂਡ ਕਰਦਾ। ਇਸ ਕਰਕੇ ਇੱਥੋਂ ਚੈੱਕ ਕਰਾ ਕੇ ਲਿਜਾਇਓ ਗੱਭਣ ਦੀ, ਤੇ ਬਾਕੀ ਜੋ ਸੀਮਨ ਦੀ ਡਿਟੇਲ ਦਿੱਤੀ ਹੈ ਉਹਦੀ ਵੀ ਗਾਰੰਟੀ ਹੈ ਵੀ ਪਤਾ ਹੁੰਦਾ ਕਿਹੜਾ ਭਰਾ ਕਿੱਦਾਂ ਦਾ ਕੰਮ ਕਰ ਰਿਹਾ। ਅੱਛਾ ਰਣਜੀਤ ਬਾਈ, 2 ਨੰਬਰ ਤੇ ਜਿਹੜੀ ਆ ਵੈੜ ਖੜੀ ਹੈ,
ਇਹਦਾ 1 ਮਹੀਨਾ 10 ਦਿਨ ਰਹਿੰਦਾ ਜੀ ਸੂਣ ਦਾ।
1 ਮਹੀਨਾ 10 ਦਿਨ, ਸੀਮਨ ਡਿਟੇਲ ਇਹਦੀ ਕੀ ਹੈ?
ਹਾਂਜੀ, ਇਹ ਰਜਿਸਟਰ ਤੇ ਲਿਖਿਆ, ਦੱਸ ਦਾਂਗੇ ਆਪਾਂ ਜੀ ਸਾਰਾ।
ਰਜਿਸਟਰ ਤੇ ਲਿਖਿਆ ਹੈ।
ਹਾਂਜੀ, ਸਾਰਾ ਲਿਖਿਆ।
ਠੀਕ ਹੈ। ਅੱਛਾ, ਦੰਦੋਂ ਇਹ ਕਿਵੇਂ ਹੋਊਗੀ?
ਇਹ ਦੰਦੋਂ ਦੋਂਦੀ ਹੋਊਗੀ ਜੀ।
ਦੋ ਦੰਦ ਹੈ।
ਹਾਂਜੀ, ਇਹਦਾ 1.10 ਆ ਜੀ।
ਇਹਦਾ ਰੇਟ ਕੀ ਕਰਦਾ ਹੈ? 1,10,000।
ਹਾਂਜੀ,
ਤੋਰੀ ਇਹਨੂੰ। ਦੋਸਤੋ ਰੇਟ 1,10,000, 1 ਮਹੀਨਾ ਤੇ 10 ਦਿਨ, 40 ਦਿਨ ਬਾਕੀ ਹੈ। ਵੈਸੇ ਤਾਂ ਹਵਾਨੇ ਤੋਂ ਵੀ ਪਤਾ ਲੱਗਦਾ, ਪਰ ਜਿਹਨੇ ਲਿਜਾਣੀ ਉਹ ਚੈੱਕ ਪਾਸ ਕਰਾ ਕੇ ਲਿਜਾਵੇ ਇੱਥੋਂ। ਹਵਾਨਾ ਅੱਗੋਂ ਚੰਗਾ ਸ਼ੁਰੂ ਕਰਤਾ ਤੇ ਫਿਟਿੰਗ ਵਾਲਾ ਹਵਾਨਾ ਬਣਾਊਗੀ, ਫੁੱਲ ਵੱਡੇ ਕੱਦ 'ਚ ਹੈ। ਸੋ ਇਹ ਦੋ ਦੰਦ ਵੈੜ ਦੱਸੋ, ਪਹਿਲਾ ਸੂਆ ਸੂਗੀ। ਘੁਮਾ ਲਾ ਬਈ। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ ਬਾਈ ਦੇ ਨਾਲ। ਚੰਗੇ ਢਾਂਚੇ ਦੀ ਇਹ ਵੈੜ ਹੈ। 1,10,000 ਇਹਦਾ ਰੇਟ ਬਾਈ ਨੇ ਰੱਖਿਆ। ਹਵਾਨਾ ਇਹਦਾ ਦੇਖੋ ਚੰਗਾ ਸੋਹਣਾ ਦੀਂਦਾ, ਫਿਟਿੰਗ ਵਾਲਾ ਹਵਾਨਾ ਹੈ। ਸੋ ਇਹ ਤੋਂ ਇਲਾਵਾ ਇੱਕ ਹੋਰ ਵੈੜ, ਰਣਜੀਤ ਬਾਈ ਇਹਦੀ ਕੀ ਡਿਟੇਲ ਹੈ?
ਇਹ ਬਾਈ 2 ਮਹੀਨੇ ਰਹਿੰਦੇ ਇਹਦੇ ਜੀ।
2 ਮਹੀਨੇ ਰਹਿ ਗਏ ਆ।
ਹਾਂਜੀ।
ਠੀਕ ਹੈ। ਇਹ ਦੰਦੋਂ, ਹਾਂ ਠੀਕ ਹੈ, ਦੰਦੋਂ ਕਿਵੇਂ ਇਹ?
ਇਹ ਆਪ ਐਮੀਨੇਸ਼ਨ ਦੀ ਹੈ ਤੇ ਇਹਦੇ ਸਪਾਈਕ ਲੱਗਾ। ਦੰਦੋਂ ਇਹ ਦੋਂਦੀ ਹੋਊਗੀ ਜੀ।
ਦੋਂਦੀ ਹੋਊਗੀ।
ਹਾਂਜੀ।
ਇਹਦਾ ਰੇਟ ਕੀ ਕਰਦਾ?
ਇਹਦਾ ਵੀ 1.10 ਹੀ ਹੈ ਜੀ।
ਤੋਰਦੇ ਨੂੰ ਦੱਸੋ। ਐਨੀਵੇਸ਼ਨ ਦੀ ਸ਼ਾਇਦ ਬਾਈ ਨੇ ਦੱਸਿਆ ਤੇ ਸਪਾਈਕ ਬੁੱਲ ਦਾ ਸੀਮਨ ਲੱਗਾ। 2 ਮਹੀਨੇ ਇਹਦੇ ਹਜੇ ਰਹਿੰਦੇ ਆ ਸੂਣ ਚ, ਦੋ ਦੰਦ ਵੱਛੀ ਹੈ। ਫੁੱਲ ਵੱਡੇ ਕੱਦ ਕਾਠ 'ਚ ਪੂਰੀ ਉੱਚੀ ਲੰਬੀ ਹੈ, ਫਿਕਸ ਜਿਹਾ ਹਵਾਨਾ ਕੱਢੂਗੀ। ਘੁਮਾ ਲਾ ਬਾਈ। ਸੋ 3 ਲੱਖ ਰੁਪਈਆ ਦੋਸਤੋ ਇਸ ਤਿੰਨਾਂ ਵਹਿੜਾਂ ਦੀ ਡਿਮਾਂਡ ਵੀਰ ਨੇ ਰੱਖੀ ਹੈ। 3 ਲੱਖ 'ਚ ਤਿੰਨ ਗਾਵਾਂ ਤੁਹਾਡੇ ਕੋਲ ਆ ਜਾਣਗੀਆਂ, ਜਿਹੜੀਆਂ ਇੱਕ ਤਾਂ ਹੁਣੇ ਹੀ ਦੁੱਧ ਪਾਉਣ ਲੱਗ ਜੂਗੀ ਤੇ ਦੂਜੀ 2 ਮਹੀਨੇ ਲਊਗੀ ਤੇ ਤੀਜੀ ਲੈ ਜੂਗੀ ਅਜੇ 5 ਮਹੀਨੇ। ਸੂਣਗੀਆਂ ਤਿੰਨੇ ਹੀ ਰੁੱਤ 'ਚ, ਜੇ ਵੇਚਣੀਆਂ ਵੀ ਹੋਣਗੀਆਂ ਤਾਂ ਆਸ ਹੈ ਵੀ ਰੁਪਈਏ ਵਧਾ ਜਾਣਗੀਆਂ। ਖੈਰ ਤੁਸੀਂ ਅੱਜ ਇਨਵੈਸਟਮੈਂਟ ਕਰ ਰਹੇ ਹੋ ਤਾਂ ਤੁਸੀਂ ਦੇਖਣਾ ਵੀ ਉਹ ਕਿੰਨੀ ਕੁ ਤੁਹਾਨੂੰ ਪ੍ਰੋਫਿਟ ਵਾਲੀ ਚੀਜ਼ ਦਿਸਦੀ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।